ਸਾਡੀ ਜ਼ਿੰਦਗੀ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਜੋ ਸਾਡੇ ਨਾਲ ਬੀਤਦੀਆਂ ਤੇ ਅਸੀਂ ਕਈ ਵਾਰੀ ਇਹਨਾਂ ਦਾ ਦੋਸ਼ ਕਿਸੇ ਹੋਰ ਜੀਵ ਜਾਂ ਮਾਲਕ ਦੇ ਉੱਤੇ ਸੁੱਟ ਦਿੰਦੇ ਹਾਂ ਕਿ ਇਹ ਜੋ ਮੈਨੂੰ ਨੁਕਸਾਨ ਹੋਇਆ ਹੈ, ਮੈਨੂੰ ਰੋਗ ਲੱਗਾ ਹੈ, ਮੈਨੂੰ ਘਾਟਾ ਪਿਆ ਹੈ, ਇਹ ਤੇਰੇ ਕਰਕੇ ਹੋਇਆ ਹੈ। ਜਦ ਤੱਕ ਜੀਵ ਅਣਜਾਣ ਹੁੰਦਾ ਆ, ਉਹਨੂੰ ਗੁਰੂ ਤੋਂ ਗਿਆਨ ਨਹੀਂ ਮਿਲਦਾ, ਉਦੋਂ ਤੱਕ ਜੀਵ ਅਜਿਹਾ ਹੀ ਦੂਸਰਿਆਂ ਦੇ ਉੱਤੇ ਗੱਲ ਨੂੰ ਸੁੱਟਦਾ ਹੈ। ਕਿਸੇ ਨੂੰ ਦੋਸ਼ ਦੇਣ ਦਾ ਜੋ ਮਤਲਬ ਆ, ਉਹ ਇਹ ਹੈ ਕਿ ਇਸ ਵਿੱਚ ਮੇਰਾ ਕੋਈ ਵੀ ਕਸੂਰ ਨਹੀਂ, ਜੋ ਹੋਇਆ ਹੈ ਸੋ ਤੇਰੇ ਕਰਕੇ ਹੋਇਆ ਹੈ। ਫਿਰ ਕਈ ਵਾਰ ਅਜਿਹਾ ਵੀ ਹੁੰਦਾ ਕਿ ਜੋ ਚੀਜ਼ਾਂ ਚੰਗੀਆਂ ਹੋ ਗਈਆਂ ਜਾਂ ਜੋ ਕੰਮ ਅਸੀਂ ਕਿਸੇ ਲਈ ਕੀਤਾ ਜਿਸ ਦੇ ਵਿੱਚ ਬਹੁਤ ਫਾਇਦਾ ਹੋ ਗਿਆ, ਉਸ ਵਿੱਚ ਨਾਮ ਜੋ ਹੈ ਅਸੀਂ ਆਪਣਾ ਰੱਖਣਾ ਚਾਹੁੰਦੇ ਹਾਂ ਤੇ ਜਿੱਥੇ ਕਿਤੇ ਕੋਈ ਘਾਟਾ ਪੈ ਗਿਆ, ਨੁਕਸਾਨ ਹੋ ਗਿਆ, ਉੱਥੇ ਅਸੀਂ ਹੋਰਾਂ ਨੂੰ ਦੋਸ਼ ਦਿੰਦੇ ਹਾਂ। ਪਰ ਜੇ ਹੁਣ ਆਪਾਂ ਇਹ ਦੋਸ਼ ਵਾਲੀ ਗੱਲ ਗੁਰਬਾਣੀ ਤੋਂ ਪੁੱਛੀਏ ਕਿ ਮਹਾਰਾਜ ਜੀ, ਹੁਣ ਤੁਸੀਂ ਦੱਸੋ ਕਿ ਜੋ ਅਸਲ ਸੱਚਾਈ ਆ, ਜੋ ਦੋਸ਼ ਸਾਨੂੰ ਕਿਸ ਨੂੰ ਦੇਣਾ ਚਾਹੀਦਾ ਹੈ, ਤਾਂ ਮਹਾਰਾਜ ਜੀ ਦੋ ਸ਼ਬਦਾਂ ਦੇ ਵਿੱਚ ਹੀ ਸਭ ਕੁਝ ਕਲੀਅਰ ਕਰ ਦਿੰਦੇ ਆ। ਮਹਾਰਾਜ ਕਹਿੰਦੇ, ਦੱਦੇ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਜੋ ਤੂੰ ਇਹ ਦੋਸ਼ ਦੇ ਰਿਹਾ ਨਾ ਕਿਸੇ ਹੋਰ ਨੂੰ, ਕਹਿੰਦੇ ਇਹ ਤੈਨੂੰ ਦੇਣਾ ਨਹੀਂ ਚਾਹੀਦਾ। ਕਿਉਂ ਨਹੀਂ ਦੇਣਾ ਚਾਹੀਦਾ? ਮਹਾਰਾਜ ਕਹਿੰਦੇ ਦੋਸ਼ ਕਰਮਾ ਆਪਣਿਆ। ਕਹਿੰਦੇ ਦੋਸ਼ ਤਾਂ ਪਿਛਲੇ ਕੀਤੇ ਸੰਸਕਾਰਾਂ ਦਾ ਹੈ, ਕਰਮਾਂ ਦਾ ਹੈ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਨੇ ਜੋ ਮੈਂ ਕੀਆ ਸੋ ਮੈਂ ਪਾਇਆ। ਕਹਿੰਦੇ ਜੋ ਤੂੰ ਪਿਛਲੇ ਜਨਮ ਦੇ ਵਿੱਚ ਬੀਜ ਕੇ ਆਇਆ ਹੈ, ਵਿਚਾਰਾਂ ਨੂੰ ਲੈਂਦਾ ਆਇਆ ਹੈ, ਉਹੀ ਕਹਿੰਦੇ ਤੈਨੂੰ ਇੱਕ ਫਲ ਦੇ ਰੂਪ ਦੇ ਵਿੱਚ ਮਿਲ ਰਿਹਾ ਹੈ। ਮਹਾਰਾਜ ਕਹਿੰਦੇ ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਹੋਰ ਬੰਦਿਆਂ ਨੂੰ, ਹੋਰ ਜੀਵਾਂ ਨੂੰ ਤੂੰ ਕਿਉਂ ਦੋਸ਼ੀ ਠਹਿਰਾਉਣਾ ਹੈ? ਹੁਣ ਸਵਾਲ ਇਹ ਵੀ ਪੈਦਾ ਹੋਵੇਗਾ ਕਿ ਜੇ ਸਾਡੇ ਵਿੱਚ ਇੰਨੇ ਦੋਸ਼ ਨੇ ਤਾਂ ਹੁਣ ਅਸੀਂ ਕੀ ਕਰੀਏ? ਮਹਾਰਾਜ ਇਹ ਵੀ ਕਲੀਅਰ ਕਰਦੇ ਆ ਕਿ ਭਾਈ ਤੁਸੀਂ ਆਪਣੀ ਰਸਨਾ ਤੋਂ ਜਾਪ ਕਰਨਾ ਸ਼ੁਰੂ ਕਰ ਦਿਓ ਤੇ ਕੰਨਾਂ ਦੇ ਨਾਲ ਉਸ ਨਾਮ ਨੂੰ ਸੁਣਨਾ ਸ਼ੁਰੂ ਕਰ ਦਿਓ। ਤੁਹਾਡੇ ਜਿੰਨੇ ਵੀ ਪਿਛਲੇ ਕੋਈ ਅਜਿਹੇ ਕਰਮ ਕੀਤੇ ਨੇ ਜੋ ਨੁਕਸਾਨਦਾਇਕ ਨੇ, ਉਹ ਸਭ ਨਾਮ ਨੂੰ ਸੁਣਨ ਦੇ ਨਾਲ ਹੀ ਹੌਲੀ ਹੌਲੀ ਖਤਮ ਹੁੰਦੇ ਜਾਣਗੇ। ਹੁਣ ਇਹ ਦੋਸ਼ ਪ੍ਰਗਟ ਹੀ ਕਿਉਂ ਹੋਏ ਸੀ? ਕਿਉਂਕਿ ਅਸੀਂ ਗੁਰੂ ਤੋਂ ਗਿਆਨ ਨਹੀਂ ਲਿਆ, ਅਸੀਂ ਬੇਫਾਲਤੂ ਦੇ ਵਿਚਾਰਾਂ ਦੇ ਵਿੱਚ ਖੁੱਭੇ ਰਹੇ, ਸੰਸਾਰ ਨੂੰ ਸੱਚ ਮੰਨ ਕੇ ਚੱਲਦੇ ਰਹੇ, ਜਿਹਦੇ ਕਰਕੇ ਅਸੀਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਲਏ। ਤੇ ਮਹਾਰਾਜ ਕਹਿੰਦੇ ਕਿ ਜੇ ਕੋਈ ਜੀਵ ਜਿਹੋ ਜਿਹੀ ਉਹ ਸੋਚ ਰੱਖਦਾ ਹੈ, ਆਖਰੀ ਸਮੇਂ ਉਸਦੇ ਸਵਾਸ ਪੂਰੇ ਹੁੰਦੇ ਨੇ, ਜਾਂ ਜਦੋਂ ਸਵਾਸਾਂ ਦਾ ਭੰਡਾਰਾ ਖੋਲ੍ਹਿਆ ਜਾਂਦਾ, ਫਿਰ ਵਿੱਚੋਂ ਜੋ ਵੀ ਨਿਕਲਦਾ ਹੈ ਉਸ ਦੇ ਮੁਤਾਬਕ ਇਸ ਨੂੰ ਜੂਨ ਦਿੱਤੀ ਜਾਂਦੀ ਹੈ, ਉਸ ਦੇ ਮੁਤਾਬਕ ਹੀ ਇਸ ਨੂੰ ਉਹ ਕਰਮਾਂ ਦਾ ਜੋ ਫਲ ਹੈ ਉਹ ਮਿਲਦਾ ਹੈ। ਹੁਣ ਜੇ ਅਸੀਂ ਵੀ ਆਪਣੇ ਅੰਦਰੋਂ ਇਹ ਸਾਰੇ ਦੋਸ਼ ਖਤਮ ਕਰਨਾ ਚਾਹੁੰਦੇ ਹਾਂ ਤਾਂ ਜੋ ਸਾਡੀ ਸੁਰਤੀ ਆ, ਜੋ ਤ੍ਰੈ ਗੁਣ ਮਾਇਆ ਦੇ ਵਿੱਚ ਫਸੀ ਹੋਈ ਆ, ਇਹਨੂੰ ਹੁਣ ਉਨਮਨ ਦੇ ਵਿੱਚ ਲਿਜਾਣਾ ਪੈਣਾ। ਇਹਨੂੰ ਦਸਮ ਦਵਾਰ ਤੇ ਲਿਜਾ ਕੇ ਮਨ ਨੂੰ ਵਿਚਾਰਾਂ ਤੋਂ ਖਾਲੀ ਕਰਕੇ, ਵਿਚਾਰ ਰਹਿਤ ਕਰਕੇ ਉਹ ਨਾਮ ਸੁਣਾਉਣਾ ਪੈਣਾ। ਕਿਹੜਾ ਨਾਮ? ਉਹ ਨਾਮ ਜੋ ਮਾਲਕ ਦੇ ਮੁਖ ਦੀ ਆਵਾਜ਼ ਹੈ, ਜੋ ਅਨਹਦ ਸ਼ਬਦ ਨੇ, ਉਹ ਇਸ ਦੇ ਕੰਨੀ ਪਾਉਣੇ ਪੈਣੇ ਆ। ਮਹਾਰਾਜ ਕਹਿੰਦੇ ਜਿਉਂ-ਜਿਉਂ ਤੂੰ ਉਹ ਨਾਮ ਸੁਣੇਗਾ ਤੇਰੇ ਮਨ ਦਾ ਇਸ਼ਨਾਨ ਹੋਵੇਗਾ। ਇਸ਼ਨਾਨ ਦਾ ਮਤਲਬ ਤਾਂ ਆਪਾਂ ਸਾਰੇ ਸਮਝਦੇ ਹਾਂ ਨਾ ਕਿ ਜਦੋਂ ਆਪਾਂ ਆਪਣੇ ਤਨ ਦਾ ਵੀ ਇਸ਼ਨਾਨ ਕਰਵਾਉਂਦੇ ਹਾਂ, ਆਪਾਂ ਜਿੰਨੇ ਮਰਜ਼ੀ ਗੰਦੇ ਹੋਈਏ, ਚਿੱਕੜ ਦੇ ਵਿੱਚੋਂ ਆਏ ਹਾਂ, ਧੂੜ ਦੇ ਵਿੱਚੋਂ ਆਏ ਹਾਂ, ਮਿੱਟੀ ਦੇ ਵਿੱਚੋਂ ਆਏ ਹਾਂ, ਸਾਨੂੰ ਪਸੀਨਾ ਲੱਗਾ ਆ, ਜਿਉਂ ਹੀ ਆਪਾਂ ਇਸ਼ਨਾਨ ਕਰਦੇ ਹਾਂ ਇਹ ਸਭ ਕੁਝ ਧੁਲਾਈ ਦੇ ਨਾਲ ਦੂਰ ਹੋ ਜਾਂਦਾ। ਇਸੇ ਤਰ੍ਹਾਂ ਜੋ ਮਨ ਵਾਸਤੇ ਹੈ ਇਸ਼ਨਾਨ ਕਰਨ ਲਈ, ਉਹ ਹੈ ਨਾਮ। ਜਿਉਂ-ਜਿਉਂ ਨਾਮ ਨੂੰ ਇਹ ਜੀਵ ਸੁਣਦਾ ਜਾਂਦਾ ਹੈ, ਇਸ ਦੇ ਅੰਦਰੋਂ ਦੋਸ਼ ਸਭ ਖਤਮ ਹੁੰਦੇ ਜਾਂਦੇ। ਫਿਰ ਜੀਵ ਕਿਸੇ ਨੂੰ ਵੀ ਦੋਸ਼ ਨਹੀਂ ਦਿੰਦਾ, ਕਿਉਂਕਿ ਉਸ ਨੂੰ ਗਿਆਨ ਆ ਗਿਆ ਕਿ ਇਸ ਸੰਸਾਰ ਦੇ ਵਿੱਚ ਮੇਰੇ ਜੀਵਨ ਦੇ ਵਿੱਚ ਜੋ ਜੋ ਵੀ ਘਟਨਾਵਾਂ ਮੇਰੇ ਨਾਲ ਹੋ ਰਹੀਆਂ ਨੇ, ਇਹ ਸਾਰੇ ਮੇਰੇ ਹੀ ਕਰਮ ਨੇ, ਚਾਹੇ ਉਹ ਮੇਰੇ ਨਾਲ ਕੁਝ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ। ਦੋਸ਼ ਆਪਣੇ ਆਪ ਨੂੰ ਜਾਂਦਾ ਹੈ। ਪਰ ਹੁਣ ਅਸੀਂ ਆਪਣੀ ਜ਼ਿੰਦਗੀ ਦੋਸ਼ ਦੇ ਦੇ ਕੇ ਵੀ ਨਹੀਂ ਲੰਘਾਉਣੀ। ਜਦੋਂ ਕੋਈ ਜੀਵ ਨਾਮ ਦਾ ਅਭਿਆਸ ਕਰਦਾ ਹੈ, ਉਹ ਮਾਲਕ ਦੇ ਭਾਣੇ ਵਿੱਚ ਰਹਿਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਹਰ ਸਮੇਂ ਮਾਲਕ ਦੀ ਯਾਦ ਦੇ ਵਿੱਚ ਰਹਿੰਦਾ। ਉਹ ਜੀਵ ਧਿਆਨ ਦੇ ਵਿੱਚ ਜਾ ਕੇ ਵੇਖਦਾ ਹੈ ਕਿ ਜੋ ਕੁਝ ਵੀ ਇਸ ਸੰਸਾਰ ਦੇ ਉੱਤੇ ਚੱਲ ਰਿਹਾ ਹੈ, ਕੁਝ ਵੀ ਉਸ ਦੇ ਵੱਸ ਵਿੱਚ ਨਹੀਂ ਹੈ, ਸਭ ਕੁਝ ਮਾਲਕ ਹੀ ਕਰ ਰਹੇ ਨੇ। ਜਦੋਂ ਕਿਸੇ ਜੀਵ ਨੂੰ ਇੰਨਾ ਗਿਆਨ ਆ ਜਾਂਦਾ ਕਿ ਮਾਲਕ ਹੀ ਸਭ ਕੁਝ ਕਰ ਰਹੇ ਨੇ, ਤਾਂ ਜੀਵ ਪਿੱਛੇ ਹਟ ਜਾਂਦਾ। ਜਦੋਂ ਜੀਵ ਇਹਨਾਂ ਗੱਲਾਂ ਤੋਂ ਪਿੱਛੇ ਹਟ ਜਾਂਦਾ, ਜਿੱਥੇ ਆਪਾਂ ਮੈਂ ਮੈਂ ਕਰਦੇ ਹਾਂ, ਤੂੰ ਤੂੰ ਸ਼ੁਰੂ ਹੁੰਦਾ ਹੈ, ਫਿਰ ਜੀਵ ਦਾ ਮਨ ਖਾਲੀ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਜਦੋਂ ਮਨ ਖਾਲੀ ਹੋਵੇਗਾ ਵਿਚਾਰਾਂ ਤੋਂ, ਤਾਂ ਇਸ ਨੂੰ ਨਾਮ ਸੁਣਾਈ ਜ਼ਰੂਰ ਦੇਵੇਗਾ।